ਤਹਿਸੀਲ ਨਕੋਦਰ ਅਧੀਨ ਪੈਂਦੇ ਪਿੰਡ ਉੱਗੀ ਦੇ ਵਿੱਚ ਲਿੰਕ ਰੋਡ ਤੇ ਇੱਕ ਮੋਟਰਸਾਈਕਲ ਸਵਾਰ ਅਜੇ ਕੁਮਾਰ ਅਤੇ ਉਸ ਦੀ ਪਤਨੀ ਸਿਮਰਨ ਸਿੱਧੂ ਦੀ ਟਰੈਕਟਰ ਟਰਾਲੀ ਦੇ ਨਾਲ ਟੱਕਰ ਹੋ ਗਈ, ਜਿਸ ਤੋਂ ਬਾਅਦ ਅਜੇ ਕੁਮਾਰ ਤੇ ਸਿਮਰਨ ਸਿੱਧੂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਸਿਮਰਨ ਸਿੱਧੂ ਜੋ ਕਿ ਬਹੁਤ ਜ਼ਖਮੀ ਹੋ ਗਈ ਅਤੇ ਉਸ ਦੀ ਮੌਤ ਹੋ ਗਈ। ਪੁਲਿਸ ਪ੍ਰਸ਼ਾਸਨ ਨੂੰ ਗੁਹਾਰ ਲਗਾਉਣ ਤੋਂ ਬਾਅਦ ਜਦੋਂ ਉਸ ਦੇ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤਾਂ ਰਸੂਲਪੁਰ ਕਲਾਂ ਦੇ ਪਿੰਡ ਦੇ ਲੋਕਾਂ ਨੇ ਉੱਗੀ ਥਾਣਾ ਚੌਂਕੀ ਦੇ ਅੱਗੇ ਧਰਨਾ ਲਗਾਇਆ ਤੇ ਰੋਸ ਪ੍ਰਦਰਸ਼ਨ ਕੀਤਾ। ਸਥਿਤੀ ਨੂੰ ਵਿਗੜਦਿਆਂ ਦੇਖਦੇ ਹੋਏ ਡੀਐਸਪੀ ਨਕੋਦਰ ਕੁਲਵਿੰਦਰ ਸਿੰਘ ਵਿਰਕ ਨੇ ਮੌਕੇ ਤੇ ਪਹੁੰਚ ਕੇ ਦੁਖੀ ਪਰਿਵਾਰ ਦੀ ਗੱਲਬਾਤ ਸੁਣੀ ਤੇ ਭਰੋਸਾ ਦਿਵਾਇਆ ਤੇ ਐਫ ਆਈ ਆਰ ਦਰਜ ਕਰਕੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ, ਇਹ ਕਿਹਾ।
ਸਾਡੇ ਨਾਲ ਜਥੇਦਾਰ ਸਾਹਿਬ ਵੀ ਹੈਗੇ ਆ, ਆਓ ਉਹਨਾਂ ਨਾਲ ਗੱਲਬਾਤ ਕਰਦੇ ਆ। ਇਹ ਹਾਂਜੀ ਜਥੇਦਾਰ ਸਾਹਿਬ, ਇਹ ਸਾਰਾ ਮਾ- ਮਾਮਲਾ ਕੀ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ
ਇੱਦਾਂ ਮਾੜਾ ਜਿਹਾ ਘੁੰਮ ਜਾਓ ਮਾੜਾ ਜਿਹਾ। ਹਾਂਜੀ।
ਅ, ਵੀਰਵਾਰ ਵਾਲੇ ਦਿਨ ਇਹ ਨੌਜਵਾਨ ਅਜੇ ਕੁਮਾਰ ਤੇ ਮੈਂ ਉਹਦੀ ਵਾਈਫ ਸਿਮਰਨ ਤੇ ਨਾਲ ਉਹਨਾਂ ਦਾ ਮਤਲਬ ਚਾਚਾ ਰੇ- ਅ, ਰੇਸ਼ਮ, ਇਹ ਮੱਥਾ ਟੇਕਣ ਗਏ ਸੀਗੇ ਅ, ਮਰਾਸ਼ਾ ਦੇ, ਤੇ ਬੁੱਧਵਾਰ ਦੇ ਟਾਈਮ ਆਉਂਦਿਆਂ ਹੋਇਆਂ ਜਦੋਂ ਆਹ, ਅ, ਉੱਗੀ ਲੰਘੇ ਆ ਤੇ ਪਿੰਡ ਠੱਠੀ ਕਲੋਨੀ ਵੱਜਦੀ ਆ, ਮੋਹਰਿਓਂ ਇੱਕ ਟਰੈਕਟਰ ਆ ਰਿਹਾ ਸੀਗਾ ਜਿਹੜਾ ਮਤਲਬ ਜਿਹੜਾ ਓਵਰ ਸਪੀਡ ਔਰ ਡਾਵਾਂਡੋਲ ਸੀਗਾ, ਤੇ ਜਿਸ ਤਰ੍ਹਾਂ ਨਾਲ ਇਹਨਾਂ ਦੱਸਣ ਮੁਤਾਬਕ ਇੰਜ ਲੱਗਦਾ ਸੀ ਵੀ ਜਿੱਦਾਂ ਬੰਦੇ ਨੇ ਮਤਲਬ ਜਿਹੜੀ ਆ ਉਹ ਡਰਿੰਕ ਕੀਤੀ ਹੁੰਦੀ ਹੈ।
ਜੀ ਜੀ
ਉਹ ਟਰੈਕਟਰ ਘੁਮਾਉਂਦਾ ਆ, ਇਹਨਾਂ ਦੇ ਵਿੱਚ ਵੱਜਾ ਆ ਅਜੇ ਕੁਮਾਰ ਹੋਣਾ ਦੇ, ਤੇ ਉਹ ਲੜਕੀ ਜਿਹੜੀ ਸਿਮਰਨ ਆ ਉਹ ਭੁੜਕ ਕੇ ਦੂਰ ਜਾ ਡਿੱਗੀ ਹੈ। ਇੱਥੋਂ ਚੱਕ ਕੇ ਹਸਪੀਟਲ ਲੈ ਕੇ ਗਏ ਆ, ਹਸਪੀਟਲ ਸਰਕਾਰੀ ਹਸਪੀਟਲਾਂ ਨੇ ਜਵਾਬ ਦੇ ਦਿੱਤਾ। ਉਸ ਤੋਂ ਬਾਅਦ ਅਰਮਾਨ ਦੇ ਜਾ ਕੇ ਉਹ ਲੜਕੀ ਦੀ ਮੌਤ ਹੋ ਗਈ। ਅੱਜ ਅੱਜ ਸਵੇਰੇ ਤੜਕੇ ਤਿੰਨ ਵਜੇ ਮੌਤ ਹੋਈ ਹੈ। ਤੇ ਉੱਗੀ ਇੰਚਾਰਜ ਜਿਹੜਾ ਕਾਨਾਸਾਨੀ ਕਰਦਾ ਸੀ, ਇਸ ਕਰਕੇ ਲੋਕਾਂ ਨੂੰ ਅੱਜ ਇਕੱਠੇ ਹੋਣਾ ਪਿਆ ਇਨਸਾਫ ਦੇ ਲਈ। ਤੇ ਹੁਣ ਡਿਪਟੀ ਸਾਹਿਬ ਆਏ ਆ ਮੌਕੇ ਤੇ, ਪਰਚਾ ਦਰਜ ਹੋ ਰਿਹਾ, ਕਹਿੰਦੇ ਇੱਕ ਘੰਟੇ ਦੀ ਐਫ ਆਰ ਆਈ ਜਿਹੜੀ ਆ ਉਹ ਮਿਲ ਜਾਏਗੀ, ਤੇ ਜਿਹੜੇ ਜਿਹਦੀ ਵੀ ਵਿੱਚ ਮਤਲਬ ਗਿਲਟੀ ਹੈ ਜਿਹੜਾ ਬੰਦਾ, ਉਹਦੇ ਤੇ ਵੀ ਬਕਾਇਦਾ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ।
ਜਿਹੜੀ ਲੜਕੀ ਦੀ ਮੌਤ ਹੋਈ ਆ, ਕੀ ਉਹਦੇ ਬੱਚੇ ਵੀ ਸੀ ਜਾਂ ਕਿੱਦਾਂ?
ਨਹੀਂ, ਹਾਲੇ ਵਿਆਹ ਨੂੰ ਬਹੁਤ ਥੋੜਾ ਚਿਰ ਹੋਇਆ, ਪੱਚੀ ਪੱਚੀ ਕਿ ਛੱਬੀ ਸਾਲ ਦੀ ਮੁੰਡੇ ਦੀ ਉਮਰ ਸੀਗੀ, ਅਜੇ ਅਜੇ ਕੁਮਾਰ ਤੇ ਚੌਵੀ ਸਾਲ ਦੀ ਲੜਕੀ ਸੀ।
ਚੌਵੀ ਸਾਲ ਦੀ ਲੜਕੀ।
ਹਾਲੇ ਥੋੜੇ ਦਿਨ ਹੀ, ਹਾਲੇ ਤਾਂ ਅਹ, ਚਾਹ ਵੀ ਨਹੀਂ ਪੂਰਾ ਹੋਇਆ ਉਹਨਾਂ ਦਾ।
ਵੀ ਨਹੀਂ ਹੋਇਆ ਜੀ,
ਹਾਂਜੀ।
ਵੀਹ ਦਿਨ।
ਸੋ ਇਹ ਚੀਮਾ ਸਾਹਿਬ ਨੇ ਸਾਰੀ ਗੱਲਬਾਤ ਦੱਸੀ ਆ ਵੀ ਲੜਕੀ ਦੀ ਉਮਰ ਵੀ ਬਹੁਤ ਘੱਟ ਸੀਗੀ, ਵੀਹ ਪੱਚੀ ਦਿਨ ਹਜੇ ਹੋਏ ਸੀਗੇ ਉਹਦੇ ਵਿਆਹ ਹੋਏ ਨੂੰ, ਤੇ ਐਡੀ ਵੱਡੀ ਜਿਹੜੀ ਘਟਨਾ ਵਾਪਰ ਗਈ ਆ। ਸੋ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਆ, ਉਹ ਇਹਨਾਂ ਨੂੰ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ।
ਨਾ ਕਿਤੇ ਖੋਲ ਗਈ, ਮੇਰਾ ਪੁੱਤ ਹੋ ਗਿਆ।
ਮੁੰਡਾ ਠੀਕ ਹੈ?
ਨਹੀਂ ਵਰਗੇ ਬੱਚੀਏ ਕਿਤੇ ਘਰ ਨੂੰ ਮੁੜਿਆ।
ਮੁੰਡਾ ਠੀਕ ਹੈ? ਸੱਟ ਜ਼ਿਆਦਾ ਤਾਂ ਨਹੀਂ? ਚੈਨਲ ਦੇ ਉੱਤੇ ਮੈਂ ਹਾਂ ਗੋਬਿੰਦ ਰਾਏ। ਉੱਗੀ ਪਿੰਡ ਦੇ ਵਿੱਚ ਖੜੇ ਆ, ਚੌਂਕੀ ਦੇ ਵਿੱਚ। ਇਹ ਥਾਣਾ ਚੌਂਕੀ ਆ, ਜਿੱਥੇ ਤੁਹਾਨੂੰ ਦੱਸ ਦਈਏ ਇੱਕ ਲੜਕੀ ਦਾ ਕੱਲ ਐਕਸੀਡੈਂਟ ਹੋ ਗਿਆ ਸੀ ਤੇ ਅੱਜ ਉਹਦੀ ਮੌਤ ਹੋ ਚੁੱਕੀ ਆ। ਸੋ ਪਹਿਲਾਂ ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਸੀ। ਡਿਪਟੀ ਸਾਹਿਬ ਨਕੋਦਰ ਤੋਂ ਵਿਸ਼ੇਸ਼ ਤੌਰ ਤੇ ਆਏ ਆ ਤੇ ਉਹਨਾਂ ਨੇ ਆ ਕੇ ਗੱਲਬਾਤ ਸੁਣੀ ਆ ਸਾਰਿਆਂ ਦੀ। ਇਸ ਵੇਲੇ ਜਿਹੜੀ ਲੜਕੀ ਦੀ ਮੌਤ ਹੋਈ, ਉਹਦੇ ਫਾਦਰ ਇਨ ਲਾ ਸਹੁਰਾ ਸਾਹਿਬ ਸਾਡੇ ਨਾਲ ਨੇ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਇੰਦਰਜੀਤ ਸਰ।
ਇਹ ਕਿੱਦਾਂ ਸਾਰੀ ਘਟਨਾ ਹੋਈ ਆ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੇਰੀ ਨੂੰਹ ਸੀ ਜੀ ਸਿਮਰਨ ਕੌਰ, ਉਹਨੂੰ ਟਰੈਕਟਰ, ਸ਼ਰਾਬੀ ਡਰਾਈਵਰ ਸੀ, ਟਰੈਕਟਰ ਨਾਲ ਧੱਕਾ ਮਾਰਿਆ ਜੀ ਉਹਨੂੰ, ਸਾਈਡ ਮਾਰ ਕੇ ਤਾਂ ਐਕਸੀਡੈਂਟ ਹੋਇਆ ਜੀ।
ਉੱਚੀ ਬੋਲੋ।
ਪੁਲਿਸ ਸਾਡੀ ਸੁਣਵਾਈ ਨਹੀਂ ਕਰ ਰਹੀ ਸੀ ਜੀ, ਤਾਂ ਡਿਪਟੀ ਸਾਹਿਬ ਆਏ, ਉਹਨਾਂ ਨੇ ਪਰਚਾ ਦਰਜ ਕੀਤਾ ਜੀ। ਹੁਣ ਸਾਡੀ ਸੁਣਵਾਈ ਹੋਈ ਜੀ।
ਇਹ ਆਪਣੇ ਜਿਹੜਾ ਕਾਤਲ ਸੀਗੇ, ਜਿਹੜਾ ਜੇ- ਜਿਹੜੇ ਬੰਦੇ ਦਾ ਟਰੈਕਟਰ ਵਿੱਚ ਵੱਜਿਆ ਸੀ, ਉਹ ਫੜ ਹੋ ਗਏ?
ਨਹੀਂ ਸਰ, ਉਹ ਪੁਲਿਸ ਵਾਲਿਆਂ ਨੇ ਫੜੇ ਨਹੀਂ ਜੀ, ਇਹਨਾਂ ਨੇ ਜੂਨ ਹੀ ਰੱਖੀ ਜੀ ਇਹਨਾਂ ਦੀ।
ਹਾਂ, ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਕੋਲ ਇਨਸਾਫ ਮੰਗਦੇ ਜੀ।
ਕੀ ਇਨਸਾਫ ਚਾਹੀਦਾ ਤੁਹਾਨੂੰ?
ਇਨਸਾਫ ਉਹਨਾਂ ਨੂੰ ਫੜਿਆ ਜਾਵੇ ਕਾਤਲਾਂ ਨੂੰ ਜੀ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰੀ ਜਾਵੇ, ਚੌਂਕੀ ਤੇ ਵੀ ਕੀਤੀ ਜਾਵੇ ਜੀ ਕਾਨੂੰਨੀ ਕਾਰਵਾਈ।
ਜੀ, ਚੌਂਕੀ ਇੰਚਾਰਜ ਤੇ ਉਹ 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 ਕਿਉਂ ਜੀ?
ਹਾਂਜੀ, ਚੌਂਕੀ ਇੰਚਾਰਜ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਜੀ।
ਅੱਛਾ ਜੀ।
ਹਾਂਜੀ, ਤੇ ਇੱਕ ਟਰੈਕਟਰ ਚੇਂਜ ਕਰਤਾ ਜੀ, ਜਿਹਨਾਂ ਇੰਸੀਡੈਂਟ ਹੋਇਆ ਉਹ ਰੱ- ਦੂਜਾ ਲੈ ਗਏ ਜੀ, ਦੂਜਾ ਰੱਖ ਗਏ,
ਅੱਛਾ, ਜਿਹੜੇ ਟਰੈਕਟਰ ਨਾਲ ਐਕਸੀਡੈਂਟ ਹੋਇਆ ਸੀ ਉਹ ਨਹੀਂ ਸੀ, ਦੂਸਰਾ ਦਿਖਾਤਾ।
ਦੂਸਰਾ ਦਿਖਾਤਾ ਜੀ।
ਅੱਛਾ ਜੀ।
ਹਾਂਜੀ, ਧੱਕਾ ਕੀਤਾ ਜੀ ਚੌਂਕੀ ਵਾਲਿਆਂ ਨੇ ਸਾਡੇ ਨਾਲ ਜੀ, ਗਰੀਬ ਬੰਦੇ ਅਸੀਂ।
ਸੋ ਛੋਟੀ ਘਟਨਾ ਨਹੀਂ, ਬਹੁਤ ਵੱਡੀ ਘਟਨਾ ਆ ਇੱਕ ਲੜਕੀ ਦੀ ਇੱਕ। ਸੋ ਇਸ ਵੇਲੇ ਜਿਹੜਾ ਉੱਗੀ ਚੌਂਕੀ ਦੇ ਵਿੱਚ ਜਿਹੜਾ ਮਸਲਾ ਸੀਗਾ, ਉੱਥੇ ਡਿਪਟੀ ਸਾਹਿਬ ਖੁਦ ਪਹੁੰਚੇ ਨੇ। ਹਾਂਜੀ ਡਿਪਟੀ ਸਾਹਿਬ, ਕੀ ਮਾਹੌਲ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਇਹ ਸਾਰੀ ਘਟਨਾ ਬਾਰੇ?
ਜੋ ਅੱਜ ਮੈਨੂੰ ਇਤਲਾਹ ਮਿਲੀ ਸੀ ਕਿ ਮਿਤੀ ਇੱਕੀ ਤਰੀਕ ਨੂੰ ਇੱਥੇ ਇੱਕ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਹਸਬੈਂਡ ਵਾਈਫ ਜ਼ਖਮੀ ਹੋਏ ਸੀ, ਜਿਹਦੇ ਵਿੱਚੋਂ ਵਾਈਫ ਦੀ ਅੱਜ ਡੈਥ ਹੋ ਗਈ ਸੀ। ਜੋ ਜੋ ਜਿਹੜੇ ਉਹਨਾਂ ਦੇ ਪਰਿਜਨ ਆ, ਉਹ ਜਿਹੜੇ ਸਾਡੇ ਲੋਕਲ ਪੁਲਿਸ ਕਰਮਚਾਰੀ ਆ, ਉਹਨਾਂ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਸੀ ਤੇ ਆਪਣਾ ਰੋਸ ਪ੍ਰਦਰਸ਼ਨ ਜ਼ਾਹਰ ਕਰ ਰਿਹਾ ਸੀ। ਇਤਲਾਹ ਮਿਲਣ ਤੇ ਮੈਂ ਮੌਕਾ ਤੇ ਪਹੁੰਚਾ ਆ, ਸਾਰੀ ਸਥਿਤੀ ਦੀ ਜਾਣਕਾਰੀ ਲਈ ਆ, ਜਿੱਥੇ ਪਤਾ ਲੱਗਾ ਵੀ ਇੱਕੀ ਤਰੀਕ ਨੂੰ ਹਸਬੈਂਡ ਵਾਈਫ ਅਜੇ ਕੁਮਾਰ ਤੇ ਸਿਮਰਨ ਸਿੱਧੂ ਜਿਹੜੇ ਆ ਨਕੋਦਰ ਧਾਰਮਿਕ ਜਗ੍ਹਾ ਤੋਂ ਮੱਥਾ ਟੇਕ ਕੇ ਆ ਰਹੇ ਸੀ ਤੇ ਇੱਥੇ ਉੱਗੀ ਦੇ ਵਿੱਚ ਹੀ ਠੱਠੀ ਦੇ ਸਾਹਮਣੇ ਲਿੰਕ ਰੋਡ ਤੇ ਟਰੈਕਟਰ ਟਰਾਲੀ ਜੋ ਸਾਹਮਣੇ ਤੋਂ ਆ ਰਹੀ ਸੀ, ਜੋ ਤੇਜ਼ ਰਫ਼ਤਾਰ ਵੀ ਸੀਗੀ ਤੇ ਡਰਾਈਵਰ ਉਹਨੂੰ ਅਣਗਹਿਲੀ ਨਾਲ ਚਲਾ ਰਿਹਾ ਸੀ, ਉਹ ਟਰਾਲੀ ਦੀ ਫੇਟ ਵੱਜਣ ਕਰਕੇ ਮੋਟਰਸਾਈਕਲ ਤੋਂ ਡਿੱਗ ਪਏ ਸੀ, ਜਿਹਦੇ ਵਿੱਚ ਸਿਮਰਨ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਸੀ, ਅਜੇ ਦੇ ਵੀ ਸੱਟਾਂ ਲੱਗੀਆਂ ਸੀ। ਉਹਨਾਂ ਨੂੰ ਹਸਪੀਟਲ ਦਾਖਲ ਕਰਾਇਆ ਸੀ, ਜਿਹਦੇ ਵਿੱਚੋਂ ਸਿਮਰਨ ਦੀ ਅੱਜ ਡੈਥ ਹੋ ਗਈ ਆ। ਉਹ ਫਿਰ ਇੱਥੇ ਪਹੁੰਚ ਗਏ, ਉਹ ਉਹਨਾਂ ਦੇ ਬਿਆਨ ਲਿਖੇ ਆ। ਬਿਆਨ ਲਿਖਣ ਤੋਂ ਬਾਅਦ ਜੋ ਮੁਕੱਦਮਾ ਦਰਜ ਕਰਨ ਲਈ ਜਿਹੜਾ ਆ ਉਹ ਥਾਣੇ ਭੇਜਤਾ ਆ। ਮੁਕੱਦਮਾ ਦਰਜ ਕਰਕੇ ਬਾਕੀ ਜੋ ਵੀ ਰਹਿੰਦੀ ਕਾਰਵਾਈ, ਦੋਸ਼ੀਆਂ ਦੀ ਗ੍ਰਿਫਤਾਰੀ, ਟਰੈਕਟਰ ਕਬਜ਼ੇ 'ਚ ਲੈਣਾ, ਸਾਰਾ ਕੁਝ ਕੀਤਾ ਜਾਊਗਾ।
ਸਰ, ਇਹਨਾਂ ਦਾ ਇਹ ਵੀ ਕਹਿਣਾ ਵੀ ਟਰੈਕਟਰ ਹੋਰ ਸੀਗਾ ਤੇ ਟਰੈਕਟਰ ਬਦਲ ਦਿੱਤਾ ਗਿਆ।
ਜੋ ਵੀ ਇਹਨਾਂ ਨੇ ਮੈਨੂੰ ਲਿਖਤੀ ਕਾਰਵਾਈ ਇੱਕ ਐਪਲੀਕੇਸ਼ਨ ਵੱਖਰੇ ਤੌਰ ਤੇ ਦਿੱਤੀ ਆ, ਜਿਹਦੇ ਵਿੱਚ ਇਹ ਐਲੀਗੇਸ਼ਨ ਲਾਏ ਆ, ਉਹਦੀ ਮੈਂ ਇਨਕੁਆਇਰੀ ਕਰੂੰਗਾ। ਜਿਹੜੇ ਵੀ ਮੇਰੇ ਮੁਲਾਜ਼ਮ ਦਾ ਕੋਈ ਕਸੂਰ ਪਾਇਆ ਗਿਆ, ਉਹਦੇ ਖਿਲਾਫ ਜੋ ਵਿਭਾਗੀ ਕਾਰਵਾਈ ਬਣਦੀ ਅਮਲ ਵਿੱਚ ਲਿਆਂਦੀ ਜਾਊਗੀ।
ਧੰਨਵਾਦ ਸਰ।